ਗੁਲਾਬ ਸਿੱਧੂ ਵਰਗੇ ਜਿਹੜੇ ਗਾਇਕ ਨੇ ਉਹਦਾ ਲਿਖਿਆ ਗਾ ਰਹੇ ਨੇ, ਹਨਾ?
ਜੀ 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 ਵੀਰੇ, ਬਿਲਕੁਲ ਬਿਲਕੁਲ।
ਤਾਂ ਫਿਰ ਕਦੇ ਤੁਹਾਨੂੰ ਐ ਨਹੀਂ ਹੋਇਆ ਵੀ ਯਾਰ ਜੰਗ ਬਾਈ ਮੈਂ ਤੇ ਇਕੱਠਿਆਂ ਨੇ ਸਫ਼ਰ ਸ਼ੁਰੂ ਕੀਤਾ ਸੀ, ਅੱਜ ਜੰਗ ਬਾਈ ਅਸਮਾਨ ਨੂੰ ਛੂਹ ਰਿਹਾ?
ਜਿਹਦੇ ਪਿੱਛੇ ਕੱਢੇ ਸੰਗਰੂਰ ਜਾ ਕੇ ਤਰਲੇ, ਮੈਂ ਪਰਸੋਂ ਉਹ ਸਿਡਨੀ ਨੂੰ ਗਈ ਆ। ਹੋ ਬਾਪੂ ਦੇ ਵਿਆਜ ਲੜੇ, ਮੇਰਾ ਨਾਂ ਜਹਾਜ਼ ਚੜੇ, ਸ਼ੱਕੀ ਜੀ ਰਿਪੋਰਟ ਹੋਈ ਪਈ ਆ।
ਪਹਿਲਾਂ ਤੁਹਾਨੂੰ ਯਾਦ ਆ ਵੀ ਉਹ ਮੰਮਾ ਨੂੰ ਸੁਣਾਇਆ ਸੀਗਾ ਜਾਂ ਸਿਸਟਰ ਨੂੰ ਸੁਣਾਇਆ ਸੀ ਜਾਂ ਫਾਦਰ ਨੂੰ ਸੁਣਾਇਆ ਸੀਗਾ?
ਉਹ ਤਾਂ ਵੀਰੇ ਮਾਤਾ ਨੂੰ ਸੁਣਾਉਂਦੇ ਹੁੰਦੇ ਜ਼ਿਆਦਾ।
ਹੂੰ
ਜਿੱਦਾਂ ਹੁਣ ਮੰਨ ਕੇ ਚੱਲੋ ਬਾਈ ਦੇ ਗਾਣੇ ਦਾ ਅੱਜ ਚਾਰ ਲੱਖ ਰੁਪਈਆ ਰੇਟ ਆ।
ਹੂੰ
ਬਾਈ ਨੇ ਕਦੇ ਮੈਨੂੰ ਇਹ ਗੱਲ ਨਹੀਂ ਕਹੀ ਯਾਰ ਵੀ ਤੂੰ ਮੈਨੂੰ ਪੈਸਾ ਦੇ। ਗੁਲਾਬ ਵੀਰੇ ਨਾਲ ਪਿੱਛੇ ਸ਼ੋਅ ਕਰਕੇ ਹਟਿਆ, ਧੂਰੀ ਵਿਆਹ ਸੀ ਆਪਣੇ ਮਿੱਤਰ ਦਾ, ਤੇ ਉੱਥੇ ਗੁਲਾਬ ਵੀਰੇ ਨਾਲ ਕਰਿਆ ਪ੍ਰੋਗਰਾਮ।
ਹੂੰ ਇੰਡਸਟਰੀ ਨਾ ਕਿਸੇ ਨੂੰ ਉੱਠਣ ਨਹੀਂ ਦਿੰਦੀ।
ਐਪਰੀਸ਼ੀਏਟ ਤਾਂ ਵੀਰੇ ਬਹੁਤ ਕਰਦੇ ਆ ਲੋਕ, ਕਿਉਂਕਿ ਜੇ ਆਪਾਂ ਕਹਿ ਦਈਏ ਵੀ ਲੱਚਰਤਾ ਸੁਣਨ ਵਾਲੇ ਹੈਗੇ ਆ ਤਾਂ ਚੰਗਾ ਸੁਣਨ ਵਾਲੇ ਵੀ ਹੈਗੇ।
ਹੂੰ ਹੂੰ ਟ੍ਰੈਂਡ ਇਹੀ ਚੱਲਦਾ ਵੀ ਜਦੋਂ ਤੁਸੀਂ ਸਟਾਰ ਬਣ ਜਾਂਦੇ ਹੋ ਫੇਰ ਤੁਹਾਡੇ ਕੋਲੇ ਆਉਂਦੇ ਆ।
ਰੁਪਈਆ ਵੀ ਨਹੀਂ ਵੱਟਿਆ ਕਲਾਕਾਰੀ 'ਚ, ਰੀਤ ਬਣੀ ਆਈ ਆ। ਅੱਜ ਮੈਂ ਆ, ਮੇਰਾ ਨਾਮ ਦੀਪ ਆ, ਠੀਕ ਆ, ਜੇ ਮੈਂ ਮਤਲਬ ਚੱਲ ਗਿਆ, ਮੇਰੇ ਗਾਣੇ ਚੱਲ ਗਏ, ਫਿਰ ਮੈਂ ਦੀਪ ਬਾਈ ਬਣ ਜੂੰਗਾ। ਕਹਿੰਦਾ ਹੁੰਦਾ ਵੀਰੇ ਬਾਹਲੀਆਂ ਗੱਲਾਂ ਦਾ ਕੀ ਫਾਇਦਾ, ਦੱਸਣਾ ਸਮੇਂ ਨੇ ਗੀਤ ਕਿੱਥੇ ਆਉਣਗੇ, ਐਵੇਂ ਅਸੀਂ ਗੰਦੀ ਨਹੀਂ ਜ਼ੁਬਾਨ ਕਰਨੀ ਨਾ।
ਤੇ ਮੇਰੇ ਸੌਂਗ ਤੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ, ਤੇਰੇ ਕੋਲ ਤਾਂ ਜਿਹੜਾ ਜੰਗ ਦਾ ਸਹਾਰਾ ਹੀ ਬਹੁਤ ਆ ਬਈ ਉਹ ਤੈਨੂੰ ਮਤਲਬ ਉਹ ਜੇ ਉਹਦਾ ਨਾਮ ਆ ਤਾਂ ਤੈਨੂੰ ਕਿਸੇ ਹੋਰ ਚੀਜ਼ ਦੀ ਲੋੜ ਹੀ ਨਹੀਂ। D M T V Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤੁਹਾਡੇ ਆਪਣੇ ਗਗਨਦੀਪ ਸਿੰਘ ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। TalkWithGaganShow ਦੇ ਵਿੱਚ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ ਸਾਡੇ ਇਲਾਕੇ ਦੇ ਉਸ ਨੌਜਵਾਨ ਦੇ ਨਾਲ ਜੋ ਗਾਇਕੀ ਦੇ ਖੇਤਰ ਦੇ ਵਿੱਚ ਅਜੇ ਆਪਣੀ ਕਿਸਮਤ ਅਜਮਾ ਰਿਹਾ। ਮੇਰੇ ਕਹਿਣ ਤੋਂ ਭਾਵ ਦੀਪ ਬਾਸੀਆਂ, ਜਿਹੜਾ ਹੁਣੇ ਹੀ ਆਪਣਾ ਨਵਾਂ ਗੀਤ ਪਿੰਡ ਦੀਆਂ ਕੁੜੀਆਂ ਲੈ ਕੇ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਆਪਣੀ ਹਾਜ਼ਰੀ ਲਗਵਾ ਰਿਹਾ। ਉਸ ਨੂੰ ਬਹੁਤ ਵੱਡੀਆਂ ਆਸਾਂ ਨੇ ਕਿ ਦਰਸ਼ਕ ਉਸਦੇ ਇਸ ਗਾਣੇ ਦਾ ਭਰਵਾਂ ਹੁੰਗਾਰਾ ਦੇਣਗੇ। ਉਸ ਨੂੰ ਬਹੁਤ ਵੱਡੀਆਂ ਆਸਾਂ ਨੇ ਕਿ ਪੰਜਾਬ ਦੇ ਲੋਕ ਉਸਦੇ ਇਸ ਗੀਤ ਨੂੰ ਬਹੁਤ ਭਰਵਾਂ ਸਹਿਯੋਗ ਦੇਣਗੇ। ਆਓ ਸਾਰਿਆਂ ਤੋਂ ਪਹਿਲਾਂ ਆਪਾਂ ਦੀਪ ਬਾਸੀਆਂ ਨੂੰ ਜੀ ਆਇਆਂ ਆਖਦੇ ਹਾਂ। ਦੀਪ ਵੀਰ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਸ਼ੋਅ ਟਾਕ ਵਿਦ ਗਗਨ ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਟਾਕ ਵਿਦ ਗਗਨ ਨੂੰ ਜਿੰਨੇ ਵੀ ਸਰੋਤੇ ਦੇਖ ਰਹੇ ਨੇ, ਮੇਰੇ ਵੱਲੋਂ ਜਾਣੀ ਕਿ ਤੁਹਾਡੇ ਆਪਣੇ ਦੀਪ ਵਾਸੀਆਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪ ਵੀਰੇ, ਜਿਹੜਾ ਤੁਹਾਡਾ ਹੁਣ ਗਾਣਾ ਆਇਆ ਪਿੰਡ ਦੀਆਂ ਕੁੜੀਆਂ ਇਹਨੂੰ ਕਿਵੇਂ ਦਾ ਹੰਗਾਰਾ ਮਿਲ ਰਿਹਾ?
ਜੀ, ਇਹਨੂੰ ਵੀਰੇ ਇੱਕ ਬਹੁਤ ਹੀ ਚੰਗਾ ਹੰਗਾਰਾ ਮਿਲ ਰਿਹਾ, ਬਾਹਰੋਂ ਫੋਨ ਕਾਲਾਂ ਅਤੇ ਮਤਲਬ ਇੱਕ ਵਧੀਆ ਸੱਭਿਆਚਾਰ ਗੀਤ ਦੇ ਨਾਲ ਜੋੜ ਕੇ ਅਤੇ ਕਾਲਜਾਂ 'ਚ ਪ੍ਰਮੋਸ਼ਨ ਸਾਨੂੰ ਬਹੁਤ, ਮਤਲਬ ਸਿਟੀ ਯੂਨੀਵਰਸਿਟੀ 'ਚ ਸਾਨੂੰ ਇੱਕ ਵਧੀਆ ਪੱਧਰ 'ਤੇ ਬੁਲਾ ਕੇ ਉਹਨਾਂ ਨੇ ਸਾਡਾ ਬਹੁਤ ਹੀ ਵਧੀਆ ਤਰੀਕੇ ਨਾਲ ਮਾਨ ਸਨਮਾਨ ਕੀਤਾ।
ਜਿਹੜਾ ਤੁਹਾਡਾ ਇਹ ਗਾਣਾ ਆਇਆ ਉਹਦਾ ਜਿਹੜਾ ਅੰਤਰਾ ਉਹ ਜ਼ਰੂਰ ਸੁਣਾਓ ਸਾਨੂੰ।
ਹੋਈ ਅੱਖੀਆਂ ਵਿੱਚ ਅਥਰੂ ਨੇ ਅੱਜ ਡੋਲੀ ਵਹਿ ਚੱਲੀਆਂ, ਢਿੱਲੋਂ ਤੇਰੇ ਬਾਗਾਂ ਦੀ ਅੱਜ ਰੌਣਕ ਲੈ ਚੱਲੀਆਂ। ਮੇਰਾ ਚੱਲਦਾ ਜ਼ੋਰ ਨਹੀਂ, ਮੈਂ ਸਕਦਾ ਮੋੜ ਨਹੀਂ, ਮਨ ਮਾਰ ਕੇ ਚੱਲੀਆਂ ਨੇ, ਸੋਨੇ ਦੀਆਂ ਡਲੀਆਂ ਨੇ, ਚੰਦਨ ਵਿੱਚ ਰਲੀਆਂ ਨੇ, ਬਾਬੁਲ ਦੀਆਂ ਨੀਹਾਂ ਨੇ, ਮੇਰੇ ਪਿੰਡ ਦੀਆਂ ਧੀਆਂ ਨੇ।
ਬਹੁਤ ਸੋਹਣਾ ਬਾਈ ਜੀ, ਬਹੁਤ ਸੋਹਣਾ, ਔਰ ਮੈਸੇਜ ਵੀ ਇਹ 'ਚ ਪਤਾ ਲੱਗ ਰਿਹਾ ਸੀ।
ਜੀ।
ਇਹ ਗਾਣਾ ਬਾਈ ਜੀ ਫਿਰ ਜੰਗ ਢਿੱਲੋਂ ਨੇ ਲਿਖਿਆ?
ਜੰਗ ਢਿੱਲੋਂ ਦਾ ਲਿਖਿਆ ਹੋਇਆ ਜੀ ਅਤੇ ਟਰੈਂਡੀ ਵੀਰੇ ਦਾ ਮਿਊਜ਼ਿਕ ਆ।
ਹੂੰ
ਸਾਡੀ ਆਪਣੀ ਕੰਪਨੀ ਆ ਜੱਟ ਬੂਟ, ਅਤੇ ਵੀਰੇ ਉਹਨਾਂ ਨੇ ਇਹਨੂੰ ਮਤਲਬ ਬਾਹਰ ਨੇ ਮੇਰੇ ਮਿੱਤਰ ਵਿੱਕੀ ਵੀਰਾ, ਪ੍ਰੀਤ, ਰਮਨ, ਅਤੇ ਉਹਨਾਂ ਨੇ ਇਸ ਗਾਣੇ ਨੂੰ ਕਰਾਉਣ ਨੂੰ ਮੇਰੀ ਮਤਲਬ ਵੱਡੀ ਹੈਲਪ ਕੀਤੀ ਹੈ ਜੀ।
ਹੂੰ ਹੂੰ ਅ, ਸਾਰੇ ਜਾਣੀ ਯਾਰਾਂ ਦੋਸਤਾਂ ਨੇ ਬਾਂਹ ਫੜੀ ਆ।
ਬਿਲਕੁਲ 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 ਜੀ।
ਹੂੰ ਅੱਛਾ, ਫਿਰ ਇਹ ਜਿਹੜਾ ਤੁਸੀਂ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਸੀ, ਇਹ ਯਾਦ ਆ ਵੀ ਕਦੋਂ ਸ਼ੁਰੂ ਕੀਤਾ ਸੀਗਾ?
ਜੀ। ਇਹਨੂੰ ਵੀਰੇ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਜੰਗ ਨਾਲ ਸਟਾਰਟ ਕੀਤਾ ਸੀਗਾ, ਅਤੇ ਉਹ ਤੋਂ ਪਹਿਲਾਂ ਜਿੱਦਾਂ ਹੁਣ ਆਪਾਂ ਸਕੂਲ 'ਚ ਜਿੱਦਾਂ ਬਾਲ ਸਭਾ ਲੱਗਦੀਆਂ ਨੇ ਅਤੇ ਉਹਨਾਂ ਵਿੱਚ ਗਾਉਂਦੇ ਹੁੰਦੇ ਸੀ, ਜਾਂ ਯਾਰਾਂ ਦੋਸਤਾਂ 'ਚ ਬਹਿ ਕੇ ਕਿਤੇ ਸਕੂਲ 'ਚ ਬੈਠੇ ਹੋਣਾ ਅਤੇ ਉੱਥੇ ਗਾ ਲੈਣਾ।
ਹੂੰ ਹੂੰ ਹੂੰ
ਉਹ ਤੋਂ ਬਾਅਦ ਫਿਰ ਅਸੀਂ ਇਹਨੂੰ ਦੋ ਹਜ਼ਾਰ ਹਾਂ ਸ਼ੌਂਕ ਸੀ।
ਜਾਣੀ ਸ਼ੌਂਕ ਸੀਗਾ ਤੇ ਇਹਨੂੰ ਤੁਸੀਂ ਹੁਣ ਪ੍ਰੋਫੈਸ਼ਨ ਬਣਾ ਲਿਆ।
ਬਿਲਕੁਲ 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 ਜੀ।
ਹੂੰ ਤੇ ਫਿਰ ਜੰਗ ਢਿੱਲੋਂ ਨਾਲ ਮੁਲਾਕਾਤ ਕਦੋਂ ਹੁੰਦੀ ਆ? ਬਚਪਨ ਦਾ ਹੀ ਦੋਸਤ ਆ?
ਜੰਗ ਵੀਰੇ ਨਾਲ ਨਹੀਂ ਵੀਰੇ, ਜੰਗ ਨਾਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੰਗ ਨਾਲ ਮੇਰੀ ਫਸਟ ਮੁਲਾਕਾਤ ਹੋਈ ਬਾਈ ਨਾਲ। ਜਿੱਦਾਂ ਬਾਈ ਪਹਿਲਾਂ ਆਪ ਗਾਉਂਦਾ ਹੁੰਦਾ ਸੀਗਾ, ਜਿੱਦਾਂ ਬੋਲ ਕੇ ਫੇਸਬੁੱਕ 'ਤੇ ਪਾਉਂਦਾ ਹੁੰਦਾ ਸੀਗਾ, ਅਤੇ ਬਾਈ ਨੂੰ ਇੱਦਾਂ ਮੈਂ ਮੈਸੇਜ ਕੀਤਾ।
ਹੂੰ ਹੂੰ
ਬਾਈ ਦਾ ਇੱਕ ਗਾਣਾ ਸੀਗਾ ਸੱਪਾਂ ਵਰਗੀਆਂ ਕੁੜੀਆਂ ਡੰਗ ਨੇ ਡੂੰਘੇ ਮਾਰਦੀਆਂ, ਅਤੇ ਬਾਈ ਦਾ ਉਹ ਗਾਣਾ ਸੁਣ ਕੇ ਮੈਂ ਬਾਈ ਨੂੰ ਮੈਸੇਜ ਕੀਤਾ।
ਹੂੰ ਹੂੰ
ਮੈਂ ਕਿਹਾ ਬਾਈ ਜੀ ਇੱਦਾਂ, ਮੈਨੂੰ ਪਤਾ ਨਹੀਂ ਸੀ ਵੀ ਇਹ ਪ੍ਰੈਣ ਤੋਂ ਨੇ, ਅਤੇ ਮੈਂ ਕਿਹਾ ਬਾਈ ਜੀ ਵੀ ਮੈਂ ਤੁਹਾਨੂੰ ਮਿਲਣਾ ਵਾ ਅਤੇ ਵੀ ਮੈਂ ਵੀ ਮਾੜਾ ਮੋਟਾ ਗਾ ਲੈਂਦਾ।
ਹੂੰ
ਅਤੇ ਬਾਈ ਹੁਣੀ ਉਦੋਂ ਟਰੱਕ 'ਤੇ ਜਾਂਦੇ ਹੁੰਦੇ ਸੀ, ਅਤੇ ਸਾਡੇ ਏਜੰਟ ਭਾਜੀ ਨੇ, ਅਤੇ ਉਹਨਾਂ ਕੋਲ ਟਰੱਕ ਹੁੰਦਾ ਸੀ ਅਠਾਰਾਂ ਟੈਰੀ, ਉੱਧਰ ਜਾਂਦੇ ਹੁੰਦੇ।
ਹੂੰ ਹੂੰ
ਬਾਈ ਕਹਿੰਦੇ ਕੋਈ ਨਾ, ਜਦੋਂ ਵੀ ਮੈਂ ਆਇਆ ਵੀ ਮੈਂ ਛੋਟੇ ਵੀਰ ਤੈਨੂੰ ਫੋਨ ਕਰੂੰਗਾ ਵੀ ਤੂੰ ਪਿੰਡ ਆ ਜੀ।
ਹੂੰ ਹੂੰ
ਅਤੇ ਬਾਈ ਜਦੋਂ ਪਿੰਡ ਆਏ, ਬਾਈ ਨੇ ਮੈਨੂੰ ਕਾਲ ਕੀਤੀ ਅਤੇ ਮੈਂ ਬਾਈ ਕੋਲ ਗਿਆ, ਅਤੇ ਬਾਈ ਦਾ ਫਸਟ ਗਾਣਾ ਹੀ ਸੀਗਾ ਕਲੋਰੋ ਗਾਣਾ ਸੀ, ਪਹਿਲਾ ਗਾਣਾ ਕਰਿਆ ਸੀ, ਅਤੇ ਬਾਈ ਨੇ ਮੈਨੂੰ ਫਸਟ ਗਾਣਾ ਹੀ ਉਹ ਸੁਣਾਇਆ ਸੀਗਾ, ਅਤੇ ਫਸਟ ਗਾਣਾ ਸੀ ਸਿਲੈਕਟ ਕਰਕੇ ਅਤੇ ਫਸਟ ਗਾਣੇ ਦੀ ਉਹੀ ਵੀਡੀਓ ਪਾਤੀ।
ਹੂੰ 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 ਹੂੰ
ਅਤੇ ਮਤਲਬ ਗਾਣੇ ਦਾ ਬਾਈ ਨੇ ਮੈਨੂੰ ਦਸ ਪੰਦਰਾਂ ਸੁਣਾਏ ਜਿੱਦਾਂ ਕਿ, ਅਤੇ ਬਾਈ ਕਹਿੰਦੇ ਤੂੰ ਆਹ ਗਾਣਾ ਲੈ ਜਾ ਦੀਪ, ਵੀ ਮਤਲਬ ਵੀ ਆਪਾਂ ਇਹ ਗਾਣੇ ਦੀ ਵੀਡੀਓ ਪਾ ਦਾਂਗੇ।
ਹੂੰ ਹੂੰ। ਅੱਛਾ, ਜਦੋਂ ਮਤਲਬ ਤੁਹਾਡੀ ਮੁਲਾਕਾਤ ਸੋਸ਼ਲ ਮੀਡੀਆ ਨੇ ਕਰਵਾਤੀ, ਉਦੋਂ ਜੰਗ ਢਿੱਲੋਂ ਗਾਉਂਦਾ ਸੀ ਆਪ ਤੇ ਤੁਸੀਂ ਅਜੇ ਗਾਉਣਾ ਸ਼ੁਰੂ ਨਹੀਂ ਸੀ ਕੀਤਾ।
ਜੀ। ਹਾਂਜੀ, ਜਿੱਦਾਂ ਨਹੀਂ, ਬਿਲਕੁਲ ਜੀ,
ਐਜ਼ ਏ ਤੁਸੀਂ ਚੰਗੇ ਸਰੋਤੇ ਉਹਨਾਂ ਦੇ ਬਣ ਕੇ ਉਹਨਾਂ ਨੂੰ ਮਿਲੇ ਸੀਗੇ।
ਮਿਲੇ ਸੀ ਬਿਲਕੁਲ ਵੀਰੇ
ਅੱਛਾ, ਫਿਰ ਜਦੋਂ ਉਹਨਾਂ ਨੇ ਤੁਹਾਨੂੰ ਗਾਣੇ ਸੁਣਾਏ ਤਾਂ ਉਹਨਾਂ ਚੋਂ ਇੱਕ ਜਿਹੜਾ ਤੁਸੀਂ ਦੱਸ ਰਹੇ ਹੋ ਗਾਣਾ ਕਲੈਕਸ਼ਨ ਦਿੱਤੀ, ਉਹ ਤੁਹਾਨੂੰ ਉਹ ਵੀਡੀਓ ਕਰਨ ਲਈ ਕਿਹਾ ਸੀ ਜਾਂ ਉਹ ਗਵਾਉਣ ਲਈ ਦਿੱਤਾ ਸੀ ਉਹਨਾਂ ਨੇ ਤੁਹਾਨੂੰ?
ਜੀ। ਹਾਂਜੀ, ਨਹੀਂ ਗਵਾਉਣ ਲਈ ਗਾਣਾ ਜਿੱਦਾਂ ਕਹਿੰਦਾ ਕਹਿੰਦੇ ਵੀ ਮੈਨੂੰ ਵੀ ਇੱਦਾਂ ਸੀਗਾ ਵੀ ਵੀਰਾ ਵਧੀਆ ਲਿਖਦਾ ਜੀ ਅਤੇ ਵੀ ਮੈਂ ਵੀ ਇਹਨਾਂ ਨਾਲ ਕੰਮ ਕਰਾਂ ਹੈ ਨਾ।
ਹੂੰ ਹੂੰ
ਮੇਰੀ ਵੀ ਦਿਲੋਂ ਚਾਹਨਾ ਸੀ ਵੀ ਮੈਂ ਬਾਈ ਨਾਲ ਕੰਮ ਕਰਾਂ ਯਾਰ, ਵੀ ਬਹੁਤ ਸੋਹਣੀ ਕਲਮ ਹੈ ਇਹਨਾਂ ਦੀ, ਚੰਗਾ ਲਿਖਦੇ ਆ।
ਹੂੰ ਹੂੰ
ਅਤੇ ਫਿਰ ਬਾਈ ਨੇ ਮੈਨੂੰ ਗਾਣਾ, ਮੈਨੂੰ ਕਹਿੰਦਾ ਵੀ ਆਹ ਗਾਣਾ ਵਾ ਕਲੋਰੋ। ਮੈਂ ਕਿਹਾ ਬਾਈ ਜਦੋਂ ਆਪਾਂ ਇਹੀ ਗਾਣੇ ਦੀ ਵੀਡੀਓ ਕਰਦੇ ਹਾਂ, ਮੈਨੂੰ ਕਹਿੰਦਾ ਵੀ ਆਪਾਂ ਆਪਣੇ ਪੇਜ 'ਤੇ ਪਾਵਾਂਗੇ।
ਹੂੰ
ਮੈਂ ਕਿਹਾ ਬਾਈ ਠੀਕ ਆ। ਅਸੀਂ ਗਾਣਾ, ਬਾਈ ਨੇ ਮੈਨੂੰ ਗਾਣਾ ਦੇ ਦਿੱਤਾ ਸੀ, ਤੀਜੇ ਦਿਨ ਵੀਡੀਓ ਪਾਤੀ।
ਹੂੰ
ਅਤੇ ਫਿਰ ਉਹ ਪਹਿਲੀ ਵੀਡੀਓ ਨਾਲ ਹੀ ਮਤਲਬ ਮਾਲਕ ਦੀ ਇੰਨੀ ਕਿਰਪਾ ਹੋਈ, ਉਹ ਦੂਜੇ ਤੀਜੇ ਦਿਨ ਹੀ ਫੇਸਬੁੱਕ 'ਤੇ ਪੰਜ ਛੇ ਲੱਖ ਟੱਪ ਗਈ ਸੀ।
ਹੂੰ। ਅੱਛਾ, ਫਿਰ ਉਹ ਗਾਣਾ ਤੁਸੀਂ ਜਿਹੜਾ ਹੈਗਾ ਪਹਿਲਾਂ ਪੰਜ ਛੇ ਲੱਖ ਟੱਪਿਆ, ਮੈਂ ਚਾਹੁੰਦਾ ਉਹ ਵੀ ਜੇ ਯਾਦ ਆ ਤਾਂ ਸੁਣਾਓ, ਕਿਹੜਾ ਸੀ ਉਹ?
ਅੱਜ ਵੀ ਸੁਣਾ ਦਿੰਦਾ। ਹੋ ਬਿੰਦੇ ਬਿੰਦੇ ਬੇਬੇ ਲੜੇ, ਝੋਨੇ 'ਚ ਨਾ ਪਾਣੀ ਖੜੇ, ਮਾੜੇ ਹੋ ਗਏ ਘਰ ਦੇ ਹਾਲਾਤ ਬਈ। ਡਿਗਰੀ ਮੈਂ ਚੁੱਲ੍ਹੇ ਜਾਲੀ, ਰੰਮ ਦੀ ਬੋਤਲ ਲਾ ਲਈ, ਠੇਕੇ ਉੱਤੇ ਕੱਢੀ ਸਾਰੀ ਰਾਤ ਨੀ। ਜਿਹਦੇ ਪਿੱਛੇ ਕੱਢੇ ਸੰਗਰੂਰ ਜਾ ਕੇ ਤਰਲੇ, ਮੈਂ ਪਰਸੋਂ ਉਹ ਸਿਡਨੀ ਨੂੰ ਗਈ ਆ। ਹੋ ਬਾਪੂ ਦੇ ਵਿਆਜ ਲੜੇ, ਮੇਰਾ ਨਾ ਜਹਾਜ਼ ਚੜੇ, ਸ਼ੱਕੀ ਜੀ ਰਿਪੋਰਟ ਹੋਈ ਪਈ ਆ। ਹੋ ਬਾਪੂ ਦੇ ਵਿਆਜ ਲੜੇ, ਮੇਰਾ ਨਾ ਜਹਾਜ਼ ਚੜੇ, ਸ਼ੱਕੀ ਜੀ ਰਿਪੋਰਟ ਹੋਈ ਪਈ ਆ।
ਅੱਛਾ, ਫਿਰ ਜੰਗ ਢਿੱਲੋਂ ਨਾਲ ਜਦੋਂ ਤੁਸੀਂ ਇਹ ਗਾਣਾ ਗਾਇਆ, ਗੱਲ ਕੀਤੀ ਬਾਈ ਇਹਦੇ ਵਿੱਚ ਸੰਗਰੂਰ ਦਾ ਨਾਂ ਕਿਉਂ ਲਿਆ ਹੋਇਆ?
ਬਾਈ ਦਾ ਨਾ ਇੱਕ ਫਰੈਂਡ ਸੀ ਮੁੰਡਾ ਸੰਗਰੂਰ ਤੋਂ, ਤੇ ਮੈਂ ਪੁੱਛਿਆ ਵੀ ਬਾਈ ਨੂੰ, ਮੈਂ ਕਿਹਾ ਬਾਈ ਇਹਦੇ ਵਿੱਚ ਸੰਗਰੂਰ ਦਾ ਨਾਂ ਹੀ ਕਿਉਂ ਪਾਇਆ ਗਿਆ, ਵੀ ਆਪਣੇ ਸ਼ਹਿਰ ਦਾ ਪਾ ਲੈਂਦੇ ਹਨਾ।
ਹੂੰ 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 ਹਾਂ
ਮੈਨੂੰ ਕਹਿੰਦਾ ਯਾਰ ਵੀ ਦੀਪ ਇਹ ਸੰਗਰੂਰ ਦਾ ਇੱਕ ਮੇਰਾ ਫਰੈਂਡ ਸੀ ਮੁੰਡਾ, ਉਹਨੇ ਮੈਨੂੰ ਇਹ ਹੱਡ ਬੀਤੀ ਸੁਣਾਈ, ਕਹਿੰਦਾ ਯਾਰ ਇੱਕ ਵਿਆਜ ਵੀ ਚੜਿਆ ਪਿਆ ਵਾ ਤੇ ਨਾ ਹੀ ਜਹਾਜ਼ ਚੜ੍ਹਦਾ ਵਾ, ਨਾ ਹੀ ਕਹਿੰਦਾ ਵਿਆਜ ਦਾ ਸਿਸਟਮ ਕੋਈ ਲੋਟ ਆਉਂਦਾ।
ਹੂੰ ਹੂੰ ਹੂੰ।
ਫਿਰ ਬਾਈ ਕਹਿੰਦਾ ਵੀ ਮੈਂ ਆਹ ਵਾਲਾ ਗਾਣਾ ਯਾਰ ਵੀ ਉੱਥੇ ਇਹ ਚੀਜ਼ ਬਣਾਈ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਲਗਾਤਾਰ ਉਹਨਾਂ ਦੇ ਸੰਪਰਕ 'ਚ ਚੱਲਦੇ ਰਹੇ।
ਹਾਂਜੀ ਵੀਰੇ, ਅਸੀਂ ਬੈਕ ਟੂ ਬੈਕ ਜਿੱਦਾਂ ਵੀਡੀਓ ਪਾਉਂਦੇ ਰਹੇ ਹਨਾ, ਤੇ ਅਸੀਂ ਦਸ ਗਿਆਰਾਂ ਵੀਡੀਓ ਪਾਈਆਂ, ਲੋਕਾਂ ਨੇ ਸਾਨੂੰ ਬਹੁਤ ਜ਼ਿਆਦਾ ਮਨਾਂ ਮੂੰਹੀ ਪਿਆਰ ਦਿੱਤਾ।
ਹੂੰ ਹੂੰ। ਅੱਜ ਤਾਂ ਜਿਵੇਂ ਹੁਣ ਜੰਗ ਢਿੱਲੋਂ ਆ ਪੂਰੀ ਸੈਲੀਬ੍ਰਿਟੀ ਬਣ ਚੁੱਕਿਆ ਹੈ ਨਾ, ਗੁਲਾਬ ਸਿੱਧੂ ਵਰਗੇ ਜਿਹੜੇ ਗਾਇਕ ਨੇ ਉਹਦਾ ਲਿਖਿਆ ਗਾ ਰਹੇ ਨੇ, ਹਨਾ।
ਜੀ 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 ਵੀਰੇ, ਬਿਲਕੁਲ ਬਿਲਕੁਲ।
ਤਾਂ ਫਿਰ ਕਦੇ ਤੁਹਾਨੂੰ ਐ ਨਹੀਂ ਹੋਇਆ ਵੀ ਯਾਰ ਜੰਗ ਬਾਈ ਮੈਂ ਤੇ ਇਕੱਠਿਆਂ ਨੇ ਸਫ਼ਰ ਸ਼ੁਰੂ ਕੀਤਾ ਸੀ, ਅੱਜ ਜੰਗ ਬਾਈ ਅਸਮਾਨ ਨੂੰ ਛੂਹ ਰਿਹਾ?
ਨਹੀਂ, ਅਸਲ ਮੈਨੇ ਪਤਾ ਵੀਰੇ ਗੱਲ ਕੀ, ਅਸੀਂ ਅੱਜ ਵੀ ਨਹੀਂ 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 ਵੀਰੇ, ਇੱਦਾਂ ਦਾ ਕੋਈ ਚੱਕਰ ਨਹੀਂ।
ਈਰਖਾ ਨਹੀਂ ਹੁੰਦੀ ਕਦੇ ਮਨ 'ਚ? ਹੂੰ
ਦੇਖੋ ਮੈਂ ਪਹਿਲਾਂ ਵੀ ਉਹਨਾਂ ਨੂੰ ਵੱਡੇ ਭਰਾ ਦਾ ਰੁਤਬਾ ਦਿੱਤਾ ਸੀ ਵੀ ਯਾਰ ਇਹ ਮੇਰਾ ਵੱਡਾ ਭਰਾ, ਅੱਜ ਵੀ ਉਹੀ ਰੁਤਬਾ ਜਿਹੜਾ ਉਹ ਬਰਕਰਾਰ ਆ।
ਹੂੰ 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 ਹੂੰ
ਉਹ ਉਹਨਾਂ ਨੇ ਮਿਹਨਤ ਕੀਤੀ, ਉਹਨਾਂ ਦੀ ਸਟਰਗਲ ਆ ਪੰਦਰਾਂ ਸੋਲਾਂ ਸਾਲ ਦੀ, ਮੇਰੀ ਸੱਤ ਅੱਠ ਸਾਲ ਦੀ ਸਟਰਗਲ ਆ, ਮਾਲਕ ਨੇ ਉਹਨਾਂ ਨੂੰ ਤਰੱਕੀ ਦਿੱਤੀ।
ਹੂੰ ਹੂੰ ਹੂੰ
ਮੈਨੂੰ ਬਹੁਤ ਇਹ ਚੀਜ਼ ਦਾ ਪ੍ਰਾਊਡ ਫੀਲ ਹੁੰਦਾ।
ਹੂੰ। ਲੈ ਕੇ ਜਾਂਦੇ ਆ ਕਿਤੇ ਜਦੋਂ ਜਾਂਦੇ ਆ ਤੈਨੂੰ ਨਾਲ?
ਬਿਲਕੁਲ ਵੀਰੇ, ਗੁਲਾਬ ਵੀਰੇ ਨਾਲ ਪਿੱਛੇ ਸ਼ੋਅ ਕਰਕੇ ਹਟੇ ਆ, ਧੂਰੀ ਵਿਆਹ ਸੀ ਆਪਣੇ ਮਿੱਤਰ ਦਾ, ਅਤੇ ਉੱਥੇ ਗੁਲਾਬ ਵੀਰੇ ਨਾਲ ਕਰਿਆ ਪ੍ਰੋਗਰਾਮ।
ਹੂੰ ਹੂੰ
ਜਾਂਦੇ ਹੁਣ ਵੀ।
ਹੂੰ ਹੂੰ
ਹਾਂ, ਕੋਈ ਇੱਦਾਂ ਦੀ ਬਾਈ ਦਾ ਸਿਸਟਮ, ਮਤਲਬ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ।
ਹੂੰ
ਜਿੱਦਾਂ ਹੁਣ ਮੰਨ ਕੇ ਚੱਲੋ ਬਾਈ ਦੇ ਗਾਣੇ ਦਾ ਅੱਜ ਚਾਰ ਲੱਖ ਰੁਪਈਆ ਰੇਟ ਆ, ਬਾਈ ਨੇ ਕਦੇ ਮੈਨੂੰ ਇਹ ਗੱਲ ਨਹੀਂ ਕਹੀ ਯਾਰ ਵੀ ਤੂੰ ਮੈਨੂੰ ਪੈਸਾ ਦੇ, ਠੀਕ ਆ, ਜਾਂ ਮੈਨੂੰ ਇਹ ਨਹੀਂ ਕਿਹਾ ਵੀ ਦੀਪ ਯਾਰ ਆਪਾਂ ਵੀਡੀਓ ਕਰਨੀ ਆ, ਤੂੰ ਅੱਜ ਇੰਨੇ ਪਾ ਦੇ ਮੈਂ ਇੰਨੇ ਪਾ ਲੈਣਾ, ਨਹੀਂ।
ਹੂੰ ਹੂੰ ਹੂੰ।
ਜਦੋਂ ਬਾਈ ਨੇ ਕਰਤੇ ਸਾਰੇ ਆਪ ਹੀ ਕਰਤੇ, ਕਦੇ ਮਤਲਬ ਪੈਸੇ ਦਾ ਸਾਡੇ 'ਚ ਇਹ ਚੀਜ਼ ਆਈ ਨਹੀਂ ਕਦੇ ਵੀ।
ਯਾਰੀ ਨਿਭਾ ਰਹੇ ਪੂਰੀ ਹੈਂ।
ਹਾਂ
ਹੂੰ। ਚਲੋ ਵਧੀਆ ਗੱਲ ਆ ਹਨਾ।
ਹਾਂਜੀ,
ਚਲੋ ਸਾਨੂੰ ਇਹ ਵੀ ਵਧੀਆ ਵੀ ਉਹ ਵੀ ਆਪਣੇ ਏਰੀਏ ਦਾ ਅਤੇ ਤੁਸੀਂ ਵੀ ਸਾਡੇ ਏਰੀਏ ਦੇ ਵਿੱਚੋਂ ਨਵੀਆਂ ਪਲਾਂਘਾਂ ਹਨਾ ਪੁੱਟ ਰਹੇ ਹੋ।
ਬਿਲਕੁਲ ਬਿਲਕੁਲ ਵੀਰੇ। ਜੀ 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 ਜੀ
ਤਾਂ ਜਿਵੇਂ ਤੁਸੀਂ ਦੱਸਿਆ ਬਈ ਜੰਗ ਢਿੱਲੋਂ ਨੇ ਤਾਂ ਤੁਹਾਨੂੰ ਹੁਣ ਤੱਕ ਪੂਰੀ ਸਪੋਰਟ ਕੀਤੀ ਆ, ਤਾਂ ਇਹਦੇ ਨਾਲ ਜ਼ਰੂਰੀ ਸਪੋਰਟ ਹੁੰਦੀ ਆ ਵੀ ਤੁਸੀਂ ਕਿਸੇ ਵੀ ਖੇਤਰ ਦੇ ਵਿੱਚ ਅੱਗੇ ਵਧਣਾ, ਵੀ ਆਪਣੇ ਘਰ ਦੇ ਆਪਣਾ ਸਾਥ ਦਿੰਦੇ ਆ ਕਿ ਨਹੀਂ ਦਿੰਦੇ।
ਬਿਲਕੁਲ ਵੀਰੇ ਜੀ। ਘਰਦਿਆਂ ਦੀ ਤਾਂ ਵੀਰੇ ਸ਼ੁਰੂ ਤੋਂ ਹੀ ਸਪੋਰਟ ਰਹੀ ਆ, ਖਾਸ ਕਰਕੇ ਮਾਤਾ ਦੀ ਅਤੇ ਡੈਡੀ ਦੀ, ਭੈਣ ਦੀ।
ਹੂੰ। ਹੂੰ। ਹੂੰ।
ਮਤਲਬ ਹਮੇਸ਼ਾ ਹੀ ਇੱਦਾਂ ਕਹਿੰਦੇ ਰਹਿੰਦੇ ਯਾਰ ਵੀ ਤੂੰ ਚੰਗਾ ਕਰ ਕੁਛ, ਵਧੀਆ ਕਰ।
ਹੂੰ।
ਅਤੇ ਮੋਹਾਲੀ ਜਾਈਦਾ ਹੁਣ ਇੱਦਾਂ ਕਹਿੰਦੇ ਤੂੰ ਕੀ ਬਣਾ ਕੇ ਲੈ ਕੇ ਆਇਆ ਸਾਨੂੰ ਸੁਣਾ, ਦਿਖਾ ਸਾਨੂੰ ਕਿਹੜਾ ਗਾਣਾ ਬਣਾ ਕੇ ਲੈ ਕੇ ਆਇਆ।
ਹੂੰ। ਹੂੰ। ਹੂੰ।
ਮਤਲਬ ਉਹਨਾਂ ਦੀ ਸਪੋਰਟ ਤਾਂ ਹੁਣ ਤੱਕ ਵੀਰੇ ਰਹੀ ਸ਼ੁਰੂ ਤੋਂ।
ਫਿਰ ਪਹਿਲਾ ਗਾਣਾ ਆਪਾਂ ਕਈ ਵਾਰੀ ਜਦੋਂ ਨਾ ਛੋਟੇ ਹੁੰਦੇ ਹਾਂ ਜਾਂ ਗਾਉਂਦੇ ਹੁੰਦੇ ਹਾਂ, ਤਾਂ ਪਹਿਲਾਂ ਤੁਹਾਨੂੰ ਯਾਦ ਆ ਵੀ ਉਹ ਮੰਮਾ ਨੂੰ ਸੁਣਾਇਆ ਸੀਗਾ ਜਾਂ ਸਿਸਟਰ ਨੂੰ ਸੁਣਾਇਆ ਸੀ ਜਾਂ ਫਾਦਰ ਨੂੰ ਸੁਣਾਇਆ ਸੀਗਾ?
ਉਹ ਤਾਂ ਵੀਰੇ ਮਾਤਾ ਨੂੰ ਸੁਣਾਉਂਦੇ ਹੁੰਦੇ ਜ਼ਿਆਦਾ ਗਾਣਾ।
ਹੂੰ।
ਜਦੋਂ ਪਹਿਲਾ ਗਾਣਾ ਫਸਟ ਵਾਰ ਜਦੋਂ ਗਾਣਾ ਕਰਿਆ ਸੀ ਕਲੋਰੋ, ਜਿੱਦਾਂ ਮੇਰੇ ਕੋਲ ਉਦੋਂ ਨਾ ਫੋਨ ਹੁੰਦਾ ਨਹੀਂ ਸੀ ਵੀਰੇ ਹੈ ਨਾ ਟੱਚ, ਜਦੋਂ ਬਾਈ ਨੇ ਮੈਨੂੰ ਗਾਣਾ ਕਰਿਆ, ਰਿਕਾਰਡ ਕਰਿਆ, ਅਤੇ ਬਾਈ ਇੱਦਾਂ ਹੀ ਕਿਤੇ ਮੋਹਾਲੀ ਨੂੰ ਜਾ ਰਹੇ ਸੀਗੇ ਅਤੇ ਮੈਨੂੰ ਕੀਪੈਡ ਫੋਨ ਹੁੰਦਾ ਸੀ, ਜੰਗ ਬਾਈ ਨੇ ਉਹ 'ਤੇ ਫੋਨ ਕੀਤਾ, ਕਹਿੰਦਾ ਦੀਪ ਵੀ ਇਹ ਗਾਣਾ ਬਣਾਇਆ ਆਪਣਾ ਕਲੋਰੋ, ਮੈਂ ਤੈਨੂੰ ਸੁਣਾ ਕੇ ਜਾਣਾ, ਤੂੰ ਆ ਜਾ।
ਹੂੰ। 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 ਹੂੰ।
ਅਤੇ ਚਲੋ ਬਾਈ ਬਾਹਰ ਆ ਗਿਆ ਅਤੇ ਮੈਂ ਘਰੋਂ ਮਤਲਬ ਮਾਤਾ ਹੁਣੀ ਸਾਰੇ ਹੀ ਆ ਗਏ। ਬਾਈ ਨੇ ਮੈਨੂੰ ਗੱਡੀ 'ਚੋਂ ਗਾਣਾ ਲਾ ਕੇ ਸੁਣਾਇਆ, ਕਹਿੰਦਾ ਵੀ ਮੈਨੂੰ ਘਰਦਿਆਂ ਨੂੰ ਵੀ ਇਹ ਚੀਜ਼ ਦਾ ਬਹੁਤ ਮਾਣ ਮਹਿਸੂਸ ਹੋਇਆ ਵੀ ਅਸੀਂ ਵੀ ਇੱਕ ਮਤਲਬ ਸਾਡਾ ਬੱਚਾ ਵੀ ਇੱਕ ਚੰਗੇ ਲੈਵਲ 'ਤੇ ਜਾਂ ਕਹਿ ਦਈਏ ਕਿ ਵਧੀਆ ਤਰੀਕੇ ਨਾਲ ਵੀ ਮਤਲਬ ਕਿ ਸੱਭਿਆਚਾਰ ਗਾਣੇ ਕਰ ਰਹੇ ਆ।
ਹੂੰ। ਹੂੰ।
ਬਹੁਤ ਖੁਸ਼ੀ ਹੋਈ ਇਹ ਚੀਜ਼ ਦੀ ਉਹਨਾਂ ਨੂੰ।
ਹੂੰ।
ਜੀ
ਜੰਗ ਢਿੱਲੋਂ ਦੀ ਤਾਂ ਕਲਮ ਸ਼ਾਇਦ ਇਸੇ ਕਰਕੇ ਹੀ ਪ੍ਰਵਾਨਿਤ ਕੀਤੀ ਗਈ ਹੈ ਕਿ ਉਹ ਜ਼ਿਆਦਾਤਰ ਬਹੁਤ ਸਾਫ ਸੁਥਰਾ ਹੱਡ ਬੀਤੀ ਜਾਂ ਕੋਈ ਸੁਣਾਉਂਦਾ ਆ।
ਜੀ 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 ਇਹ ਬਹੁਤ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ। ਜਿੰਨੇ ਵੀ ਅਸੀਂ ਹੁਣ ਤੱਕ ਗਾਣੇ ਕੀਤੇ ਆ, ਅਸੀਂ ਮੋਸਟਲੀ ਸਾਰੇ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਹੀ ਕੀਤੇ ਆ।
ਹੂੰ।
ਧੀਆਂ ਗਾਣਾ ਆਇਆ ਸੀਗਾ ਪਿੱਛੇ, ਛੋਟੀ ਭੈਣ ਨੂੰ ਵਿਆਹ ਦੀ ਬਸ ਕਣਕ ਕੇ ਬਾਕੀ ਲਿਮਟਾਂ ਦਾ ਝੋਨੇ ਉੱਤੇ ਲਾ ਲਾਂਗੇ, ਅਸੀਂ ਉਹ ਗਾਣਾ ਕੀਤਾ ਸੀ, ਉਹ ਵੀ ਇਹੀ ਚੀਜ਼ ਨੂੰ ਕੀਤਾ।
ਹੂੰ। ਉਹ ਵੀ ਤੁਸੀਂ ਉਹ ਗਾਇਆ ਸੀ?
ਹਾਂਜੀ
ਹੂੰ, ਉਹ ਵੀ ਮੈਂ ਕਹਿੰਦਾ ਸੁਣਾਓ ਜ਼ਰੂਰ।
ਵੀਰੇ, ਚੇਤੇ ਨਹੀਂ ਹੈਗਾ ਉਹ ਗਾਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ
ਤਾਂ ਜਿਵੇਂ ਤੁਸੀਂ ਜੰਗ ਢਿੱਲੋਂ ਦੇ ਨਾਲ ਘਰਦਿਆਂ ਦੀ ਸਪੋਰਟ ਤੋਂ ਬਾਅਦ ਗਾਉਣਾ ਸ਼ੁਰੂ ਕਰਤਾ, ਫਿਰ ਇਹਦੇ ਵਿੱਚ ਰੋਲ ਹੁੰਦਾ ਇੰਡਸਟਰੀ ਦਾ, ਖਾਸ ਕਰਕੇ ਜਿਹੜੀ ਥੋ- ਪੰਜਾਬੀ ਇੰਡਸਟਰੀ ਆ ਹਨਾ, ਇਹਦੇ ਲਈ ਬਹੁਤ ਚਾਹੇ ਨਵੇਂ ਮੁੰਡੇ ਨੇ ਚਾਹੇ ਇਹਦੇ ਵਿੱਚ ਕਹਿ ਲਈਏ ਪੁਰਾਣੇ ਨੇ, ਉਹ ਇਹ ਉਲਾਂਭਾ ਇੱਕ ਜ਼ਰੂਰ ਰੱਖਦੇ ਨੇ ਵੀ ਇੰਡਸਟਰੀ ਨਾ ਕਿਸੇ ਨੂੰ ਉੱਠਣ ਨਹੀਂ ਦਿੰਦੀ ਗੀ, ਵੀ ਇਹਦੇ ਵਿੱਚ ਬਹੁਤ ਵੱਡੇ ਫਨੀਅਰ ਸੱਪ ਬੈਠੇ ਨੇ ਜਿਹੜੇ ਬਸ ਕਹਿੰਦੇ ਆ ਵੀ ਇਹਨੂੰ ਉੱਠਣ ਨਹੀਂ ਦੇਣਾ, ਜੇ ਕੋਈ ਉੱਠਣ ਲੱਗਦਾ ਵੀ ਆ ਉਹਨੂੰ ਆਪਦੀ ਬੁੱਕਲ 'ਚ ਲੈ ਲੈਂਦੇ ਨੇ।
ਜੀ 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 ਉਹ ਤਾਂ ਮੋਸਟਲੀ ਵੀਰੇ ਇਹ ਚੀਜ਼ ਤਾਂ ਦੇਖੋ ਹੁੰਦੀ ਹੋਈ ਆ।
ਹੂੰ।
ਜਿੱਦਾਂ ਹੁਣ ਮੈਂ ਕੰਮ ਕਰਦਾ ਇੰਡਸਟਰੀ 'ਚ ਹੈ ਨਾ, ਵੀ ਬਾਈ ਤੁਸੀਂ ਗਾਣਾ ਹੁਣ ਮੰਨ ਕੇ ਚੱਲੋ ਜੰਗ ਗਾਣਾ ਮਤਲਬ ਚਾਰ ਲੱਖ ਦਾ ਦਿੰਦਾ ਅੱਜ, ਤੁਸੀਂ ਬਾਈ ਗਾਣਾ ਲਿਆਓ ਜੰਗ ਦਾ, ਤੁਸੀਂ ਆਡੀਓ ਵੀਡੀਓ ਅਸੀਂ ਕਰ ਲਾਂਗੇ ਅਤੇ ਜੰਗ ਨੂੰ ਕੋਈ ਪੇਮੈਂਟ ਨਹੀਂ ਕਰਨੀ, ਤੁਹਾਨੂੰ ਕੋਈ ਵੋਕਲ ਦਾ ਕੁਛ ਨਹੀਂ ਦੇਣਾ, ਹੈ ਨਾ, ਅਤੇ ਅਸੀਂ ਸਿਰਫ ਇਕੱਲਾ ਰਿਲੀਜ਼ ਕਰ ਸਕਦੇ ਆਪਦੀ ਕੰਪਨੀ ਤੋਂ, ਹੈ ਨਾ, ਅਤੇ ਐਜ਼ ਏ ਤੁਹਾਨੂੰ ਹੋਰ ਨਹੀਂ ਕੁਛ ਦੇ ਸਕਦੇ, ਹੈ ਨਾ।
ਹੂੰ। ਹੂੰ। ਹੂੰ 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 ਹੂੰ
ਫਿਰ ਉਹ ਚੀਜ਼ ਦਾ ਕਿਤੇ ਨਾ ਕਿਤੇ ਯਾਰ ਦੁੱਖ ਲੱਗਦਾ, ਕਿਉਂਕਿ ਮਤਲਬ ਹੁਣ ਅੱਠ ਸਾਲ ਹੋ ਗਏ, ਅੱਜ ਤੱਕ ਈਵਨ ਕਿ ਵੀਰੇ ਰੁਪਈਆ ਵੀ ਨਹੀਂ ਵੱਟਿਆ ਕਲਾਕਾਰੀ 'ਚੋਂ, ਆਪਦੀ ਪੋਕਟ 'ਚੋਂ ਜਾਂ ਕਹਿ ਦਈਏ, ਹੈ ਨਾ, ਜਾਂ ਯਾਰਾਂ ਦੋਸਤਾਂ ਦੀ ਸਪੋਰਟ ਨਾਲ, ਹੈ ਨਾ, ਜਾਂ ਜੰਗ ਦੀ ਸਪੋਰਟ ਨਾਲ ਹੀ ਸਾਰੀ ਚੀਜ਼ ਕੀਤੀ ਹੈ।
ਹੂੰ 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 ਹੂੰ, ਮਤਲਬ ਕੋਈ ਹੌਸਲਾ ਨਹੀਂ ਦੇ ਰਿਹਾ ਵੀ ਤੂੰ ਵੀ ਵਧੀਆ।
ਨਾ ਵੀ ਕੋਈ ਐ ਨਹੀਂ ਕੋਈ ਪ੍ਰਮੋਟਰ ਉੱਠ ਕੇ ਕਹਿ ਰਿਹਾ ਵੀ ਬਾਈ ਹਾਂ ਯਾਰ ਵੀ ਤੂੰ ਤੇਰੀ ਕਲਾ ਤੇਰੀ ਚੰਗੀ ਆ, ਤੂੰ ਗਾਉਣਾ ਸੋਹਣਾ ਯਾਰ, ਹੈ ਨਾ, ਵੀ ਅਸੀਂ ਤੇਰਾ ਗਾਣਾ ਕਰਾ ਦਿੰਦੇ ਹਾਂ, ਤੂੰ ਸਾਡੇ ਨਾਲ ਸਾਈਨ ਹੋ ਜਾ ਜਾਂ ਕੁਛ ਵੀ ਆ, ਮਤਲਬ ਇੱਦਾਂ ਦਾ ਕੁਛ ਨਹੀਂ ਕਦੇ ਮਤਲਬ ਆਇਆ ਸਾਹਮਣੇ।
ਹੂੰ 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 ਮਤਲਬ ਟ੍ਰੈਂਡ ਇਹੀ ਚੱਲਦਾ ਵੀ ਜਦੋਂ ਤੁਸੀਂ ਸਟਾਰ ਬਣ ਜਾਂਦੇ ਹੋ ਫੇਰ ਤੁਹਾਡੇ ਕੋਲੇ ਆਉਂਦੇ ਆ, ਹਨਾ, ਵੀ ਪਹਿਲਾਂ ਨਹੀਂ ਕੋਈ ਮਤਲਬ ਆਉਂਦਾ।
ਵੀਰੇ ਇਹ ਤਾਂ ਇਹ ਤਾਂ ਇਹਦਾ ਇਹ ਤਾਂ ਰੀਤ ਹੀ ਬਣੀ ਆਈ ਆ, ਮੰਨ ਕੇ ਚੱਲੋ ਹੈ ਨਾ, ਰੀਤ ਬਣੀ ਆਈ ਆ। ਅੱਜ ਮੈਂ ਆ, ਮੇਰਾ ਨਾਂ ਦੀਪ ਆ, ਠੀਕ ਆ, ਜੇ ਮੈਂ ਮਤਲਬ ਚੱਲ ਗਿਆ, ਮੇਰੇ ਗਾਣੇ ਚੱਲ ਗਏ, ਫਿਰ ਮੈਂ ਦੀਪ ਬਾਈ ਬਣ ਜੂੰਗਾ, ਸਹੀ ਹੈ ਨਾ।
ਹੂੰ ਹਾਂ,
ਇਹ ਤਾਂ ਰੀਤ ਹੀ ਤੁਰੀ ਆਈ ਹੈ।
ਚੜ੍ਹਦੇ ਸੂਰਜ ਨੂੰ ਸਲਾਮ ਆ, ਬਿਲਕੁਲ ਬਿਲਕੁਲ।
ਸਲਾਮਾ ਬਿਲਕੁਲ ਵੀਰੇ, ਬਿਲਕੁਲ ਵੱਡੀ ਚੀਜ਼ ਹੈ ਇਹ।
ਹੂੰ ਅੱਛਾ, ਫਿਰ ਜਿਵੇਂ ਹੁਣ ਤੁਸੀਂ ਜੰਗ ਢਿੱਲੋਂ ਨਾਲ ਚੰ- ਕਿੱਦਣ, ਮਤਲਬ ਕਿੰਨੇ ਦਿਨਾਂ ਬਾਅਦ ਮਿਲ ਲੈਂਦੇ ਹੋ, ਕਦੋਂ ਮੁਲਾਕਾਤ ਹੁੰਦੀ ਹੁੰਦੀ ਹੈ ਉਹਨਾਂ ਨਾਲ ਉਹਦੇ?
ਵੀਰੇ ਦੂਜੇ ਤੀਜੇ ਦਿਨ ਮਤਲਬ ਮੋਸਟਲੀ ਮਿਲ, ਕਿਉਂਕਿ ਬਾਈ ਪਿੰਡ ਰਹਿੰਦਾ ਵਾ, ਹੈ ਨਾ, ਅਤੇ ਮਤਲਬ ਫੈਮਿਲੀ ਵਾਲਾ, ਦੋ ਬੱਚੀਆਂ ਨੇ ਉਹਦੇ ਕੋਲੇ, ਅਤੇ ਮੋਸਟਲੀ ਬਾਈ ਪਿੰਡ ਰਹਿੰਦਾ ਵਾ, ਮੋਹਾਲੀ ਚਲੇ ਜਾਂਦਾ ਜਦੋਂ ਕੰਮ ਕਾਰ ਹੁੰਦਾ ਕੋਈ।
ਹੂੰ ਹੂੰ ਅੱਛਾ, ਅੱਜ ਵੀ ਜਦੋਂ ਜੰਗ ਢਿੱਲੋਂ ਗਾਣਾ ਕੋਈ ਲਿਖਦਾ, ਪਹਿਲਾਂ ਗਾ ਕੇ ਸੁਣ ਸੁਣਾਉਂਦਾ ਹੁੰਦਾ ਜਾਂ ਸਿਰਫ ਪੜ੍ਹਾਉਂਦਾ ਹੀ ਆ ਵੀ ਅੱਜ ਮੈਂ ਆਹ ਲਿਖਿਆ ਬਈ?
ਨਹੀਂ ਮਤਲਬ ਬਾਈ ਨੇ ਮੈਂ ਮਤਲਬ ਜਿਹੜਾ ਮੇਰੇ ਟੱਚ ਦਾ ਗਾਣਾ ਵਾ, ਹੈ ਨਾ, ਜਿਹੜਾ ਮੇਰੀ ਵੋਕਲ ਨੂੰ ਸੂਟ ਕਰਦਾ, ਉਹਨੇ ਮੈਨੂੰ ਭੇਜ ਦੇਣਾ, ਯਾਰ ਦੀਪ ਵੀ ਆਹ ਤੇਰੇ ਗਾਣਾ ਕਰਨ ਵਾਲਾ, ਵੀ ਤੂੰ ਇਹਨੂੰ ਬਣਾ ਲਾ ਕਿਸੇ ਚੰਗੇ ਤਰੀਕੇ ਨਾਲ।
ਹੂੰ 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 ਹੂੰ
ਮਿਊਜ਼ਿਕ ਡਾਇਰੈਕਟਰ ਨੂੰ ਫੋਨ ਕਰ ਦਿੰਦਾ ਵੀ ਦੀਪ ਤੂੰ ਇਹਦੇ ਕੋਲ ਚੱਲਿਆ ਜਾਈਂ, ਮੈਨੂੰ ਕਾਲ ਕਰਤੀ, ਤੂੰ ਉੱਥੇ ਜਾ ਕੇ ਗਾਣਾ ਬਣਾ ਲਾ, ਕੋਈ ਚੱਕਰ ਨਹੀਂ, ਜੋ ਵੀ ਉਹ ਸਿਸਟਮ ਆਪਾਂ ਉਹਦੇ ਨਾਲ ਬਾਅਦ ਚੋਂ ਕਰ ਲਾਂਗੇ।
ਹੂੰ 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 ਹੁਣ ਤੱਕ ਜੇ ਮੈਂ ਪੁੱਛਾਂ ਤੁਹਾਨੂੰ, ਕੁੱਲ ਕਿੰਨੇ ਗਾਣੇ ਤੁਹਾਡੇ ਮਾਰਕੀਟ ਦੇ ਵਿੱਚ ਆ ਚੁੱਕੇ ਆ?
ਮੇਰਾ ਵੀਰੇ ਬਾਰਾਂ ਗਾਣੇ ਮਤਲਬ ਮਾਰਕੀਟ 'ਚ ਮੇਰੇ ਹੁਣ ਤੱਕ ਆ ਗਏ ਆ, ਦਸ ਤੋਂ ਬਾਰਾਂ ਗਾਣੇ।
ਹੂੰ ਤੇ ਉਹ ਬਾਰਾਂ ਗਾਣੇ ਵੱਖ-ਵੱਖ ਵਿਸ਼ਿਆਂ ਦੇ ਹੀ ਆ?
ਹਾਂਜੀ ਵੀਰੇ, ਵੱਖ ਵੱਖ, ਕੋਈ ਕਣਕ 'ਤੇ ਗਾਇਆ ਸੀ, ਜਿਵੇਂ ਕਹਿ ਦਈਏ ਖੇਤੀਬਾੜੀ 'ਤੇ, ਧੀਆਂ 'ਤੇ ਹੋ ਗਿਆ, ਹੈ ਨਾ, ਅਤੇ ਯਾਰਾਂ ਦੋਸਤਾਂ 'ਤੇ ਵੀ ਕਰਿਆ ਸੀ ਗਾਣਾ, ਲੋਕੀ ਕਹਿੰਦੇ ਮੇਲਾ ਭਰ ਗਿਆ ਇਕੱਠ ਗੱਭਰੂ ਦੇ ਯਾਰਾਂ ਦਾ, ਹੈ ਨਾ, ਅਲੱਗ ਅਲੱਗ ਵਿਸ਼ਿਆਂ 'ਤੇ ਗਾਣੇ ਕਰੇ ਆ।
ਹੂੰ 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 ਜਿਹੜਾ ਫਿਰ ਤੁਹਾਡੇ ਸਭ ਦਾ ਕਈ ਵਾਰੀ ਹੁੰਦਾ ਦਿਲ ਦੇ ਨੇੜੇ ਹੁੰਦਾ ਗਾਣਾ, ਅਕਸਰ ਹੀ ਆਪਾਂ ਉਹ ਗੁਣਗੁਣਾਉਂਦੇ ਰਹਿੰਦੇ ਨੇ, ਕਿਹੜਾ ਗਾਣਾ?
ਗਾਣਾ ਵੀਰੇ ਹੁਣ ਜਿਹੜਾ ਮੈਂ ਕਰਕੇ ਹਟਿਆ, ਪਿੰਡ ਦੀਆਂ ਕੁੜੀਆਂ, ਹਾਂ, ਉਹੀ ਦਿਲ ਦੇ ਕਰੀਬ ਆ ਵੀਰੇ।
ਇਹੀ। ਹਾਂ। ਹੂੰ ਪੈ ਹੂੰ ਹੂੰ
ਹਾਂ, ਮਤਲਬ ਵੱਡੀ ਆਸ ਕਰਦਾ ਹੁਣ ਵੀ ਇਹ ਗਾਣੇ ਤੋਂ, ਅਤੇ ਮਤਲਬ ਦਸ ਬਾਰਾਂ ਦਿਨ ਹੀ ਹੋਇਆ ਇਹ ਤਾਂ ਇਹ ਗਾਣੇ ਨੂੰ, ਇੱਕ ਵੱਡੀ ਆਸ ਕਰਦਾ ਵੀ ਇਹ ਗਾਣਾ ਵੀ ਚੰਗੇ ਇੱਕ ਲੈਵਲ 'ਤੇ ਖੜ੍ਹਾ ਕਰ ਦੂੰਗਾ।
ਹੂੰ ਤੇ ਤੁਹਾਨੂੰ ਲੱਗਦਾ ਵਾ ਵੀ ਅ, ਜਿਹੜੇ ਲੋਕ ਜਦੋਂ ਤੁਸੀਂ ਚੰਗਾ ਗਾਉਂਦੇ ਹੋ ਤਾਂ ਉਹ ਜਿਹੇ ਸਰੋਤੇ ਰਿਸਪੌਂਸ ਵੀ ਦਿੰਦੇ ਆ?
ਐਪਰੀਸ਼ੀਏਟ ਤਾਂ ਵੀਰੇ ਬਹੁਤ ਕਰਦੇ ਆ ਲੋਕ, ਕਿਉਂਕਿ ਜੇ ਆਪਾਂ ਕਹਿ ਦਈਏ ਵੀ ਲੱਚਰਤਾ ਸੁਣਨ ਵਾਲੇ ਹੈਗੇ ਆ, ਤਾਂ ਚੰਗਾ ਸੁਣਨ ਵਾਲੇ ਵੀ ਹੈਗੇ ਆ।
ਹੂੰ ਹੂੰ
ਜੇ ਸੱਤਰ ਪਰਸੈਂਟ ਉਹ ਸੁਣਦੇ ਆ ਤਾਂ ਤੀਹ ਪਰਸੈਂਟ ਸੁਣਨ ਵਾਲੇ ਹੈਗੇ ਆ।
ਹੂੰ ਹੂੰ ਮਤਲਬ ਸਪੋਰਟ ਤਾਂ ਮਿਲਦੀ ਮਿਲਦੀ ਆ।
ਹਾਂ ਮਿਲਦੀ ਹੈ ਵੀਰੇ, ਬਿਲਕੁਲ ਇਹ ਕਿਤੇ।
ਹੂੰ ਅੱਛਾ, ਫਿਰ ਅ, ਹੁਣ ਜਿਵੇਂ ਤੁਸੀਂ ਫਿਊਚਰ ਦੇ ਵਿੱਚ ਕੀ ਸੋਚ ਰੱਖਦੇ ਹੋ?
ਫਿਊਚਰ 'ਚ ਵੀਰੇ ਹੁਣ ਐਲਬਮ ਕਰਨ ਦਾ ਸੋਚਿਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਮੇਰੇ ਮਿੱਤਰ ਆ ਮੁੰਡੇ ਬਾਹਰੋਂ ਹੈ ਨਾ, ਬਾਈ ਵਿੱਕੀ ਬਾਈ ਹੋਣੀ, ਪ੍ਰੀਤ ਰਮਨ ਹੋਣੀ, ਅਤੇ ਬਾਈ ਹੁਣਾਂ ਦੀ ਸਪੋਰਟ ਨਾਲ ਅਤੇ ਅਸੀਂ ਮਤਲਬ ਐਲਬਮ ਕਰ ਰਹੇ ਹਾਂ ਛੇ ਗਾਣਿਆਂ ਦੀ।
ਹੂੰ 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 ਹੂੰ
ਗਾਣੇ ਸਾਰੇ ਜੰਗ ਦੇ ਹੀ ਆ ਅਤੇ ਉਹਦੇ ਵਿੱਚੋਂ ਟਰੈਂਡੀ ਦਾ ਮਿਊਜ਼ਿਕ ਕਰ ਰਹੇ ਹਾਂ ਅਤੇ ਬੀਟ ਕੋਪ ਦਾ ਮਿਊਜ਼ਿਕ ਆ ਜੀ।
ਹੂੰ ਹੂੰ ਤੇ ਉਹਦੇ ਤੇ ਹੁਣ ਤੁਹਾਡਾ ਜਿਹੜਾ ਵਰਕ ਆ ਉਹ ਚੱਲਦਾ।
ਹਾਂਜੀ, ਵਰਕ ਆ ਵੀਰੇ, ਹਾਂਜੀ ਉਹ ਸਟਾਰਟ ਕਰਾਂਗੇ ਹਜੇ। ਆਹ ਗਾਣੇ 'ਤੇ ਮਿਹਨਤਾਂ ਜਾਰੀ ਆ ਕਿਉਂਕਿ ਪ੍ਰਮੋਸ਼ਨਾਂ ਚੱਲੀ ਜਾਂਦੀਆਂ ਨੇ ਨਾ ਕਾਲਜਾਂ 'ਚ, ਯੂਨੀਵਰਸਿਟੀਆਂ 'ਚ, ਉੱਧਰ ਚੱਲੀ ਜਾਂਦਾ ਪ੍ਰੋਸੈਸ ਸਾਰਾ।
ਹੂੰ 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 ਤੇ ਜਿਵੇਂ ਮੰਨ ਲਓ ਬਈ ਆਸੇ-ਪਾਸੇ ਮੇਲੇ ਵਗੈਰਾ ਲੱਗਦੇ ਨੇ, ਉਹਨਾਂ ਤੇ ਤੁਹਾਨੂੰ ਸੱਦਦੇ ਆ ਵੀ ਆਓ ਯਾਰ ਵੀ?
ਹਾਂਜੀ ਵੀਰੇ, ਜਿੱਦਾਂ ਹੁਣ ਆਪਣੇ ਇੱਥੇ ਬਾਈ ਯਾਦਵਿੰਦਰ ਹੋਣੀ ਆ ਨਾ ਆਲੀਵਾਲ ਤੋਂ, ਅਤੇ ਬਾਈ ਹੋਣੀ ਜ਼ਰੂਰ ਮੌਕਾ ਦਿੰਦੇ ਆ।
ਹੂੰ ਹੂੰ
ਭਰੋਵਾਲ ਤੋਂ ਬਾਈ ਕੁਲਦੀਪ ਹੋਣੀ, ਖੰਜਰਵਾਲ ਮੇਲਾ ਹੁੰਦਾ, ਮਤਲਬ ਦੂਰ ਦੂਰ ਤੱਕ ਵੀ ਹੁੰਦੇ ਆ ਟੂਰਨਾਮੈਂਟ ਜਿੱਦਾਂ ਹੁੰਦੇ ਆ ਕਬੱਡੀ ਦੇ, ਅਤੇ ਇਨਵਾਈਟ ਕਰਦੇ ਆ।
ਹੂੰ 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 ਹੂੰ
ਬਾਈ ਅੰਮ੍ਰਿਤ ਹੋਣੀ ਇੱਥੋਂ ਦਾਖਿਆਂ ਤੋਂ ਮੁੰਡੇ, ਅਤੇ ਆਪਣਾ ਵਧੀਆ ਵੀਰੇ ਉਹਨਾਂ ਨਾਲ ਪਿਆਰ ਆ, ਸਾਰੇ ਮੋਸਟ welcome ਕਰਦੇ ਆਪਾਂ ਨੂੰ।
ਹੂੰ ਅੱਠ ਸਾਲ ਦੇ ਸਫ਼ਰ ਦੇ ਵਿੱਚ ਤੁਸੀਂ ਬਹੁਤ ਘਟਨਾਵਾਂ ਘਟੀਆਂ ਹੋਣੀਆਂ, ਕੋਈ ਇਹੋ ਜਿਹੀ ਘਟਨਾ ਜ਼ਿਆਦਾ ਜਿਹੜੀ ਹਮੇਸ਼ਾ ਦਿਲ ਦੇ ਨੇੜੇ ਰਹਿੰਦੀ ਹੋਵੇ, ਜਾਂ ਉਹਨੇ ਕੋਈ ਸਿੱਖਿਆ ਦਿੱਤੀ ਹੋਵੇ, ਜਾਂ ਉਹਨੇ ਸੱਟ ਮਾਰੀ ਹੋਵੇ? ਕਈ ਵਾਰੀ ਬੰਦਾ ਉਦਾਸ ਹੋ ਜਾਂਦਾ ਵੀ ਯਾਰ ਸਾਡੇ 'ਚ ਤਾਂ ਕੁਝ ਮਿਲਦਾ ਨਹੀਂ, ਵੀ ਯਾਰ ਛੱਡੀਏ।
ਆਪ ਇੱਦਾਂ ਦਾ ਵੀਰੇ ਕੋਈ ਘਟਨਾ ਘਟੀ ਨਹੀਂ ਹੈ ਨਾ, ਆਪਾਂ ਤਾਂ ਹਮੇਸ਼ਾ ਪੋਜ਼ੀਟਿਵ ਰਹਿਣ ਵਾਲੇ ਹਾਂ ਵੀ ਐਂ ਵੀ ਆ ਮਹਾਰਾਜ ਨਾਲ ਸ਼ੁਕਰ ਕਰਦੇ ਹਾਂ ਵੀ ਦੋ ਵਕਤ ਦੀ ਰੋਟੀ ਚੱਲਦੀ ਆ।
ਹੂੰ ਹੂੰ
ਕਦੇ ਐਂ ਹੁੰਦਾ ਵੀ ਕੋਈ ਚੱਕਰ ਨਹੀਂ, ਜੇ ਅੱਜ ਤੱਕ ਕਲਾਕਾਰੀ 'ਚ ਨਹੀਂ ਵੀ ਕੁਛ ਬਟਿਆ ਜਾਂਦਾ ਜਾਵੇ, ਪਰ ਆਪਣਾ ਪੈਸ਼ਨ ਇਹਨੂੰ ਆਪਾਂ ਛੱਡ ਨਹੀਂ ਸਕਦੇ।
ਹੂੰ ਹਾਂ, ਵੀ ਕਦੇ ਤਾਂ ਉੱਭਰਾਂਗੇ ਹੀ।
ਹਾਂ, ਕਦੇ ਤਾਂ ਮਤਲਬ ਦੁਨੀਆ ਦੇ ਮੂਹਰੇ ਆਵਾਂਗੇ, ਕੁਛ ਚੰਗਾ ਕਰ ਰਹੇ ਹਾਂ।
ਹਾਂ, ਕਰ ਰਹੇ ਹਾਂ, ਸਹੀ ਆ, ਵੀ ਕਦੇ ਤਾਂ ਸਾਨੂੰ ਮੌਕਾ ਮਿਲੂਗਾ, ਕਦੇ ਤਾਂ ਦੁਨੀਆ ਸੁਣੂਗਾ।
ਹਾਂ ਹਾਂ, ਕਹਿੰਦੇ ਹੁੰਦਾ ਵੀਰੇ ਬਾਹਲੀਆਂ ਗੱਲਾਂ ਦਾ ਕੀ ਫਾਇਦਾ, ਦੱਸਣਾ ਸਮੇਂ ਨੇ ਗੀਤ ਕਿੱਥੇ ਆਉਣਗੇ, ਐਵੇਂ ਅਸੀਂ ਗੰਦੀ ਨਹੀਂ ਜ਼ਬਾਨ ਕਰਨੀ ਹੈ ਨਾ, ਮਤਲਬ ਗੀਤ ਬੋਲਣਗੇ, ਐਵੇਂ ਆਪਾਂ ਕੀ ਬੋਲਣਾ ਹੈ ਨਾ ਜੀ।
ਹਾਂ, ਸਹੀ ਆ ਜੀ ਬਾਈ ਜੀ।
ਹਾਂ,
ਤਾਂ ਬਾਈ ਮੈਂ ਚਾਹੁੰਦਾ ਵੀ ਜੇ ਕੁਝ ਹੋਰ ਤੁਸੀਂ ਸਾਡੇ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਤਾਂ ਜ਼ਰੂਰ ਕਨਵੇ ਕਰੋ।
ਇੱਦਾਂ ਹੀ ਆ ਵੀਰੇ, ਦੇਖ ਚੰਗੀਆਂ ਚੀਜ਼ਾਂ ਨੂੰ ਸੁਣੋ ਜੀ, ਠੀਕ ਹੈ ਜੀ।
ਜੀ ਬਾਈ।
ਅਤੇ ਗਾਣਾ ਕਰਿਆ ਸਾਨੂੰ ਤਾਂ ਐਂ ਆ ਵੀ ਸਾਡੇ ਆਹ ਗਾਣੇ ਨੂੰ ਵੱਧ ਤੋਂ ਵੱਧ ਪਿਆਰ ਦੇਵੋ, ਠੀਕ ਹੈ ਜੀ।
ਹੂੰ ਹੂੰ
ਬਾਕੀ ਅੱਗੇ ਗਾਣੇ ਕਰ ਰਹੇ ਹਾਂ ਅਤੇ ਕਿਉਂਕਿ ਇੱਦਾਂ ਵੀਰੇ ਮਤਲਬ ਚੜ੍ਹਦੇ ਸੂਰਜ ਨੂੰ ਤੁਹਾਡੇ ਕਹਿਣ ਨੂੰ ਸਲਾਮਾਂ ਨੇ ਹੈ ਨਾ।
ਹੂੰ
ਅਤੇ ਹੁਣ ਆਪਣੇ ਏਰੀਏ ਦਾ ਮਤਲਬ ਮੈਂ ਹੈਗਾ ਮੁੱਲਾਂਪੁਰ ਦਾਖੇ ਤੋਂ ਜਿੱਦਾਂ ਬਿਲੋਂਗ ਕਰਦਾ ਹੈ ਨਾ, ਵੀ ਆਪਣੇ ਏਰੀਏ ਦਾ ਕੋਈ ਵੀ ਮੁੰਡਾ ਹੁੰਦਾ ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਆਪਣੇ ਏਰੀਏ ਦਾ ਮਾਣ ਆ ਜਿਹੜਾ ਆਪਣਾ ਵੀ ਸਿਰ ਆ ਉਹ ਚੀਜ਼ ਨਾਲ ਉੱਚਾ ਹੁੰਦਾ ਯਾਰ ਵੀ ਸਾਡੇ ਏਰੀਏ ਦਾ ਮੁੰਡਾ ਵਾ ਯਾਰ ਵੀ ਇਹ ਗਾਉਂਦਾ ਵਾ ਹੈ ਨਾ।
ਹੂੰ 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 ਹੂੰ
ਮੋਸਟਲੀ ਸਾਨੂੰ ਵੀ ਇਹ ਹੁੰਦਾ ਯਾਰ ਵੀ ਸਾਨੂੰ ਵੀ ਕੋਈ ਨਾ ਕੋਈ ਇਨਵਾਈਟ ਕਰੇ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ, ਕੋਈ ਮੇਲਾ ਕੁਛ ਵੀ ਆ, ਤਾਂ ਸਾਡਾ ਵੀ ਇੱਦਾਂ ਹੁੰਦਾ ਯਾਰ ਵੀ ਸਾਡੇ ਭਰਾ ਵਾ ਸਾਨੂੰ ਇਨਵਾਈਟ ਕੀਤਾ ਅਸੀਂ ਜ਼ਰੂਰ ਜਾਵਾਂਗੇ।
ਹੂੰ ਹੂੰ ਕਈ ਵਾਰੀ ਤੁਹਾਨੂੰ ਕੋਈ, ਜਿਵੇਂ ਹੁਣ ਮੇਰੇ ਬੈਠੇ ਬੈਠੇ ਜ਼ਿਹਨ 'ਚ ਆ ਗਿਆ, ਕਈ ਵਾਰੀ ਕਹਿ ਨਹੀਂ ਦਿੰਦਾ ਵੀ ਯਾਰ ਤੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ, ਤੇਰੇ ਕੋਲ ਤਾਂ ਜਿਹੜਾ ਜੰਗ ਦਾ ਸਹਾਰਾ ਹੀ ਬਹੁਤ ਆ, ਬਈ ਉਹ ਤੈਨੂੰ ਮਤਲਬ ਉਹ ਜੇ ਉਹਦਾ ਨਾਮ ਆ ਤਾਂ ਤੈਨੂੰ ਕਿਸੇ ਹੋਰ ਚੀਜ਼ ਦੀ ਲੋੜ ਹੀ ਨਹੀਂ।
ਨਹੀਂ ਵੀਰੇ ਇੱਦਾਂ ਤਾਂ
ਅਮਰਾਂ 'ਤੇ ਉਡਾਰੀ ਲਵਾ ਸਕਦਾ ਕਿ ਕਿਸਮਤ ਵੀ ਜ਼ਰੂਰੀ ਆ ਇਹਦੇ ਨਾਲ?
ਨਹੀਂ ਵੀਰੇ ਇੱਦਾਂ ਦਾ ਕਦੇ ਸੋਚਿਆ ਵੀ ਹੈ ਨਹੀਂ ਯਾਰ ਵੀ ਦੇਖੋ ਜਿੱਦਾਂ ਬਾਈ ਕਰ ਰਿਹਾ ਕਰ ਰਿਹਾ ਵੀ ਮਾਲਕ ਸੁਣੂਗਾ ਜ਼ਰੂਰ, ਮਿਹਨਤ ਕਰ ਰਹੇ ਹਾਂ ਵੀ ਕੋਈ ਗੱਲ ਨਹੀਂ, ਮਹਾਰਾਜ ਟਾਈਮ ਲਿਆਊਗਾ ਕਦੇ ਨਾ ਕਦੇ।
ਹੂੰ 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 ਹੂੰ।
ਕਰਾਂਗੇ, ਕੁਛ ਵੱਡਾ ਕਰਾਂਗੇ।
ਜੀ ਬਾਈ ਜੀ, ਚਲੋ ਸਾਡੇ ਵੱਲੋਂ ਤੁਹਾਨੂੰ ਜਿਹੜੀਆਂ ਬੈਸਟ ਵਿਸ਼ੇਸ ਨੇ ਤੇ ਪਰਮਾਤਮਾ ਤੁਹਾਨੂੰ ਸਫਲਤਾ ਬਖਸ਼ੇ।
ਹਾਂ। ਨਹੀਂ, thank you, thank you ਵੀਰੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਨਿਮਾਣੇ ਜਿਹੇ ਕਲਾਕਾਰ ਨੂੰ ਆਪਦੇ ਟੀ ਵੀ 'ਤੇ ਆਉਣ ਦਾ ਮੌਕਾ ਦਿੱਤਾ।
ਨਹੀਂ, ਨਿਮਾਣਾ ਨਹੀਂ ਯਾਰ, ਜਿਹੜਾ ਵੀ ਬੰਦਾ ਉੱਭਰਦਾ, ਕੋਈ ਤੁਹਾਡੇ 'ਚ ਖੂਬੀ ਹੈ ਤਾਂ ਅਸੀਂ ਤਾਂ ਜ਼ਰੂਰ ਚਾਹੁੰਦੇ ਹਾਂ ਵੀ ਨਵੇਂ ਬੰਦਿਆਂ ਨੂੰ ਮੌਕਾ ਦੇਈ ਦਈਏ, ਹੈ ਨਾ?
ਜੀ। ਬਿਲਕੁਲ
ਕਿਉਂਕਿ ਆਪਾਂ ਹਰੇਕ ਫੀਲਡ 'ਚ ਦੇਖ ਰਹੇ, ਜਿਹੜੀਆਂ ਵੀ ਸਥਾਪਤੀ ਧਿਰਾਂ ਬੈਠੀਆਂ, ਠੀਕ ਹੈ, ਉਹ ਕਿਸੇ ਨੂੰ ਅੱਗੇ ਨਹੀਂ ਆਉਣ ਦਿੰਦੀਆਂ।
ਬਿਲਕੁਲ ਵੀਰੇ, ਇਹ ਤਾਂ ਹੈ।
ਜੇ ਕੋਈ ਅੱਗੇ ਆਇਆ ਵੀ ਹੈ ਤਾਂ ਉਹ ਆਪਦੀ ਕਿਸਮਤ ਦੇ ਨਾਲ ਆਇਆ। ਮੈਂ ਇਹ ਮੰਨਦਾ ਵੀ ਬਹੁਤ ਘੱਟ ਲੋਕ ਨੇ ਜਿਹੜੀ ਆਪਦੀ ਮਿਹਨਤ ਦੇ ਬਲਬੂਤੇ ਕਾਮਯਾਬ ਹੋਏ ਨੇ।
ਬਾਕੀ ਵੀਰੇ ਵੱਡੀ ਗੱਲ ਇਹ ਹੈ ਯਾਰ, ਇੰਡਸਟਰੀ ਕੋਈ ਕਿਸੇ ਦਾ ਮਤਲਬ ਹੱਥ ਨਹੀਂ ਫੜਦਾ।
ਹੂੰ।
ਜਿਵੇਂ ਮੈਨੂੰ ਕੋਈ ਕਹਿ ਦੇਵੇ ਯਾਰ ਹੱਥ ਫੜ ਕੇ ਅੱਜ ਦੀਪ ਤੈਨੂੰ ਖੜਾ ਕਰਤਾ ਯਾਰ ਤੂੰ ਹਿੱਟ ਆ, ਮਤਲਬ ਜਿਹੜੇ ਸਰੋਤੇ ਨਾਲ ਚੱਲਦੇ ਆ, ਯਾਰ ਦੋਸਤ ਪੰਜ ਸੱਤ ਬਸ, ਈਵਨ ਕਿ ਉਹੀ ਖੜਦੇ ਆ।
ਹੂੰ। ਹੂੰ।
ਮਤਲਬ ਕੋਈ ਛੇਤੀ ਐ ਨਹੀਂ ਪ੍ਰੋਡਿਊਸਰ ਕਹਿੰਦਾ ਯਾਰ ਵੀ ਅਸੀਂ ਤੇਰੇ 'ਤੇ ਪੈਸਾ ਲਾ ਦਾਂਗੇ ਦਸ ਵੀਹ ਲੱਖ ਰੁਪਈਆ ਯਾਰ, ਅਸੀਂ ਤੇਰੇ ਪ੍ਰੋਜੈਕਟ ਕਰਾ ਦਿੰਦੇ ਹਾਂ, ਹੈ ਨਾ।
ਹੂੰ। ਹੂੰ।
ਇੱਦਾਂ ਦਾ ਕਦੇ ਕਦੇ ਫੋਨ ਕਾਲ ਵੀ ਨਹੀਂ ਆਈ ਇੱਦਾਂ ਦੀ ਤਾਂ ਵੀ ਬਾਈ ਅਸੀਂ ਤੁਹਾਡੇ ਗਾਣੇ ਕਰਾ ਦਿੰਦੇ ਹਾਂ ਯਾਰ ਵੀ ਕੋਈ ਚੱਕਰ ਨਹੀਂ, ਜਾਂ ਤੁਹਾਡਾ ਜੰਗ ਨਾਲ ਕੀ ਹੋ ਗਿਆ ਤੁਸੀਂ ਨਹੀਂ ਮਿਲ ਰਹੇ ਉਹਨਾਂ ਨੂੰ ਵੀ ਕੋਈ ਚੱਕਰ, ਇੱਦਾਂ ਹੀ ਇੱਦਾਂ ਦੇ ਫੋਨ ਬਾਹਲੇ ਆਉਂਦੇ ਆ।
ਸਹੀ ਹੈ। ਹੂੰ। ਹਾਂ, ਮਤਲਬ ਉਹ ਭਾਲਦੇ ਨੇ ਕੋਈ ਕੁਛ ਮਿਲ ਜਾਵੇ, ਹਨਾ?
ਹਾਂ ਵੀ ਸਾਨੂੰ ਵੀ ਕੋਈ ਮਸਾਲਾ ਮਿਲੇ ਇਹ ਚੀਜ਼ ਦਾ ਵੀ ਆ, ਹੈ ਨਾ।
ਇਹ ਨਹੀਂ ਤੁਹਾਨੂੰ ਅਪਰੋਚ ਕੀਤੀ ਵੀ ਇਹ ਸਾਡੀ ਜੰਗ ਨਾਲ ਹੀ ਮੁਲਾਕਾਤ ਕਰਾ ਦੇ ਯਾਰ, ਤੇਰਾ ਕੋਈ ਨਹੀਂ ਅਸੀਂ ਗਾਣਾ ਕਰ ਦਾਂਗੇ, ਜਾਂ ਇੱਕ ਵਾਰੀ ਸਾਡੇ ਨਾਲ ਐਗਰੀਮੈਂਟ ਹੀ ਕਰਾ ਦੇ ਉਹਦਾ?
ਮੈਂ ਤੁਹਾਨੂੰ ਵੀਰੇ ਪਹਿਲਾਂ ਹੀ ਕਹੀ ਜਾਂਦਾ ਵੀ ਉਹ ਪਹਿਲਾਂ ਹੀ ਕਹਿ ਦਿੰਦੇ ਨੇ ਫੋਨ 'ਤੇ ਬਾਈ ਤੁਸੀਂ ਜੰਗ ਦਾ ਗਾਣਾ ਲਿਆਓ, ਠੀਕ ਆ, ਵੀ ਅਸੀਂ ਕੋਈ ਨਾ ਤੁਹਾਡੀ ਆਡੀਓ ਵੀਡੀਓ ਕਰ ਲਾਂਗੇ ਜਿੱਦਾਂ, ਮਤਲਬ ਇੱਦਾਂ ਨਹੀਂ ਹੈਗਾ ਵੀ ਸਾਈਨ ਕਰ ਲਾਂਗੇ ਜਾਂ ਅਸੀਂ ਪ੍ਰੋਜੈਕਟ 'ਤੇ ਇੰਨਾ ਪੈਸਾ ਲਾ ਦਾਂਗੇ, ਹੈ ਨਾ।
ਹਾਂ। ਹੂੰ। ਹੂੰ। ਹੂੰ।
ਉਹ ਬਾਕੀ ਬਾਅਦ ਦੀ ਗੱਲ ਆ ਵੀਰੇ, ਅਗਲਾ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ।
ਹੂੰ। ਪਹਿਲਾਂ ਤਾਂ ਉਹ ਕਹਿੰਦੇ ਵੀ ਉਹਨੂੰ ਹੱਥ ਪਵਾ ਦਿਓ ਜਹਾਜ਼ ਨੂੰ ਸਾਡਾ।
ਹਾਂ ਪਹਿਲਾਂ ਤਾਂ ਵੀ ਮਤਲਬ ਸਾਈਨ ਕਰਾ ਕੇ ਜੰਗ ਤੋਂ ਗਾਣਾ ਲਿਆਓ ਅਤੇ ਬਾਕੀ ਗੱਲ ਬਾਅਦ 'ਚ ਜਿਹੜਾ ਪ੍ਰੋਜੈਕਟ ਕਰਨਾ ਹੋਊਗਾ।
ਹੂੰ।
ਫਿਰ ਤਾਂ ਵੀਰੇ ਜਦੋਂ ਸਾਈਨ ਹੋ ਕੇ ਗਾਣਾ ਹੀ ਅਗਲੇ ਕੋਲ ਆ ਗਿਆ, ਅਗਲੇ ਦੀ ਆਪਦੀ ਮਰਜ਼ੀ, ਉਹ ਕਿਹਦਾ ਮਿਊਜ਼ਿਕ ਕਰਾਵੇ, ਕਿਹਤੋਂ ਵੀਡੀਓ ਕਰਾਵੇ, ਕਿੱਥੇ ਪਾਉਣਾ ਕਿੱਥੇ ਨਹੀਂ ਪਾਉਣਾ, ਹੈ ਨਾ, ਉਹ ਰੱਬ ਜਾਣਦਾ ਜੀ।
ਹੂੰ। ਕਿਹਦਾ ਪਾਉਣਾ, ਸਹੀ ਹੈ, ਬਿਲਕੁਲ ਹੈ, ਇਹ ਤਾਂ ਜਾਂਦਾ।
ਬਿਲਕੁਲ
ਚਲੋ ਬਾਈ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਤੁਹਾਡਾ ਆਉਣ ਵਾਲਾ ਸਮਾਂ, ਆਉਣ ਵਾਲਾ ਭਵਿੱਖ ਹੈ ਨਾ, ਉਹ ਸੁਨਹਿਰੀ ਹੋਵੇ।
ਬਿਲਕੁਲ। ਜੀ ਜੀ
ਤੁਸੀਂ ਗਾਇਕੀ ਦੇ ਪਿੜ ਦੇ ਵਿੱਚ ਲੰਮੀਆਂ ਉਡਾਰੀਆਂ ਭਰੋ, ਰਿਕਾਰਡ ਬਣਾਵੋ ਤੇ ਅੱਛਾ ਗਾਵੋ ਜਿਹੜਾ ਲੋਕਾਂ ਨੂੰ ਮਤਲਬ ਸੁਣਨ ਨੂੰ ਵੀ ਅੱਛਾ ਲੱਗੇ, ਪਰਿਵਾਰ ਦੇ ਵਿੱਚ ਬਹਿ ਕੇ ਲੋਕ ਸੁਣਨ।
ਜੀ। ਬਿਲਕੁਲ। ਜੀ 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 ਜੀ
ਕਿਉਂਕਿ ਅਕਸਰ ਹੀ ਦੇਖਿਆ ਵੀ ਜਦੋਂ ਬੰਦਾ ਕੋਈ ਵੀ ਕਾਮਯਾਬ ਹੁੰਦਾ ਨਾ, ਤਾਂ ਫਿਰ ਉਹ ਇਹ ਕਹਿੰਦਾ ਵੀ ਮੈਂ ਜਿਹੜਾ ਆਪਣਾ ਫੀਲਡ ਛੱਡ ਕੇ ਹੋਰ ਫੀਲਡ ਵੱਲ ਵੀ ਅਜਮਾਵਾਂ ਨਾ।
ਜੀ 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 ਜੀ।
ਬਹੁਤ ਗਾਇਕ ਨੇ, ਉਦਾਹਰਨਾਂ ਮੈਂ ਦੇ ਸਕਦਾ, ਜਿਨ੍ਹਾਂ ਨੇ ਪਹਿਲਾਂ ਪਰਿਵਾਰਕ ਗਾਇਆ, ਬਾਅਦ ਚੋਂ ਫਿਰ ਲੱਚਰਤਾ ਜਾਂ ਜਿਹੜਾ ਹੁਣ ਕਹਿ ਲਈਏ ਅਸਲਾ ਗਨ ਕਲਚਰ ਉਹਨਾਂ ਨੇ ਲਿਆਂਦਾ, ਠੀਕ ਹੈ ਕਿ ਨਹੀਂ ਜੀ?
ਗੰਨ ਕਲਚਰ ਸਹੀ ਹੈ।
ਤਾਂ ਮੈਂ ਉਮੀਦ ਕਰਦਾ ਤੁਹਾਡੇ ਤੋਂ ਬਈ ਤੁਸੀਂ ਚੰਗਾ ਹੀ ਕਰੋਗੇ।
ਨਹੀਂ ਵੀਰੇ, ਕੋਈ ਚੰਗਾ ਹੀ ਕਰਾਂਗੇ, ਵਧੀਆ ਜੀ।
ਜੀ ਬਾਈ, ਜੀ ਬਾਈ। ਸੋ ਦਰਸ਼ਕੋ, ਇਹ ਸੀ ਦੀਪ ਬਾਸੀਆਂ, ਜਿਨ੍ਹਾਂ ਨੇ ਦੱਸਿਆ ਕਿ ਹੁਣ ਤੱਕ ਉਹਨਾਂ ਨੇ ਕਿਸ ਤਰ੍ਹਾਂ ਆਪਣਾ ਜਿਹੜਾ ਗਾਇਕੀ ਦੇ ਖੇਤਰ ਦੇ ਵਿੱਚ ਸਟਰਗਲ ਕੀਤਾ ਔਰ ਉਹ ਸਟਰਗਲ ਦੇ ਨਾਲ ਨਾਲ ਚੰਗਾ ਪਰੋਸ ਰਹੇ ਨੇ, ਤੇ ਉਹ ਉਮੀਦ ਰੱਖਦੇ ਨੇ ਲੋਕਾਂ ਤੋਂ, ਦਰਸ਼ਕਾਂ ਤੋਂ ਕਿ ਉਹ ਉਹਨਾਂ ਨੂੰ ਹੰਗਾਰਾ ਦੇਣਗੇ। ਇੱਕ ਵਾਰ ਉਹ ਕਹਿੰਦੇ ਜੇ ਹੰਗਾਰਾ ਮਿਲ ਗਿਆ ਤਾਂ ਫਿਰ ਮੈਨੂੰ ਕੋਈ ਉੱਡਣੋਂ ਰੋਕ ਨਹੀਂ ਸਕਦਾ, ਬਸ ਮੈਨੂੰ ਤੁਸੀਂ ਇੱਕ ਕਿੱਕ ਦੇ ਦਿਓ ਕਾਮਯਾਬੀ ਵਾਲੀ। ਸੋ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਲੱਗਿਆ, ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਮੈਨੂੰ ਅਤੇ ਮੇਰੇ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਜਲਦ ਹੀ ਨਵਾਂ ਮੁੱਦਾ ਅਤੇ ਨਵੀਂ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ।